ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ। ਸ਼੍ਰੀ ਸ਼ਾਮ ਪੱਤਰਕਾਰ ਸੇਵਾ ਸੰਘ, ਸ਼੍ਰੀ ਸ਼ਾਮ ਪੱਤਰਕਾਰ ਸੇਵਾ ਸੰਘ ਵੱਲੋਂ ਦੂਸਰੀ ਨਿਸ਼ਾਨ ਯਾਤਰਾ, ਜੋ ਕਿ 22 ਤਰੀਕ ਨੂੰ ਲਾਲਿਆਣਾ ਤੋਂ, ਮਹਾਮਾਈ ਦੇ ਮੰਦਿਰ ਤੋਂ ਚੱਲਦੇ ਹੋਏ ਕੋਟਕਪੂਰੇ ਦੇ ਵਿਭਿੰਨ ਜੈਤੋ ਚੁੰਗੀ, ਪੁਰਾਣੀ ਦਾਣਾ ਮੰਡੀ, ਸੱਟਾ ਬਾਜ਼ਾਰ, ਰੇਲਵੇ ਰੋਡ, ਟੋਡਾ ਚੌਕ, ਫੌਜੀ ਰੋਡ ਹੁੰਦੇ ਹੋਏ, ਬੱਤੀਆਂ ਵਾਲੀ ਚੌਕ ਹੁੰਦੇ ਹੋਏ ਸ਼ਾਮ ਮੰਦਿਰ ਵਿਖੇ ਉਹ ਪਹੁੰਚੇਗੀ। ਕਿਸੇ ਭੈਣ ਭਰਾ ਨੇ ਨਿਸ਼ਾਨ ਜੇਕਰ ਤੁਸੀਂ ਲੈ ਕੇ ਉਠਾਣਾ ਹੋਵੇ, ਉਹ ਨਿਸ਼ੁਲਕ ਹੈ, ਉਹਦਾ ਕੋਈ ਪੈਸਾ ਨਹੀਂ ਹੈ। ਜਿਹਦੀ ਵੀ ਮਨ 'ਚ ਭਾਵਨਾ ਹੈ, ਕਿਉਂਕਿ ਇਹ ਤੁਸੀਂ ਦੇਖ ਰਹੇ ਹੋ ਫਾਗਣ ਦਾ ਮਹੀਨਾ, ਫਾਗਣ ਦਾ ਮਹੀਨਾ ਚੱਲ ਪਿਆ ਤੇ 25 ਤਰੀਕ ਤੋਂ ਉੱਥੇ ਖਾਟੂ ਸ਼ਾਮ ਜੀ ਕਰੋੜਾਂ ਦੀ ਗਿਣਤੀ 'ਚ ਨਿਸ਼ਾਨ ਯਾਤਰਾ, ਨਿਸ਼ਾਨ ਚੜ੍ਹਦੇ ਹੈ। ਸੋ ਸਾਡੇ ਵੀਰ ਪੱਤਰਕਾਰ, ਸ਼੍ਰੀ ਸ਼ਾਮ ਪੱਤਰਕਾਰ ਸੇਵਾ ਸੰਘ ਵੱਲੋਂ ਦੂਸਰੀ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ। ਸੋ ਉਹਦੇ 'ਚ ਤੁਸੀਂ ਆਪਾਂ ਭਾਗੀਦਾਰੀ ਬਣੀਏ। ਕਿਸੇ ਨੇ ਵੀ ਨਿਸ਼ਾਨ ਬੁੱਕ ਕਰਾਉਣਾ ਹੋਵੇ, ਉਹ ਸਾਡੀ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਨੂੰ ਵੀ ਤੁਸੀਂ ਬੁੱਕ ਕਰਾ ਸਕਦੇ ਹੋ ਤੇ ਸ਼੍ਰੀ ਸ਼ਾਮ ਪੱਤਰਕਾਰ ਸੇਵਾ ਸੰਘ ਨੂੰ ਵੀ। ਦੂਜਾ, ਹੋਲਿਕਾ ਮੰਡਲ ਤੇ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਵੱਲੋਂ 70-75 ਸਾਲਾਂ ਤੋਂ ਜਿਹੜੀ ਹੋਲੀ ਬਣਦੀ ਆਈ ਹੈ ਪੁਰਾਣੀ ਦਾਣਾ ਮੰਡੀ ਵਿੱਚ, ਇਸ ਵਾਰ ਗ੍ਰਹਿਣ ਦੇ ਚੱਲਦੇ ਹੋਏ, ਕਿਉਂਕਿ 3 ਤਰੀਕ ਦਾ ਗ੍ਰਹਿਣ ਹੈ, ਉਸ ਤੋਂ ਪਹਿਲਾਂ ਅਸੀਂ ਕੋਟਕਪੂਰੇ ਦੇ ਜਿੰਨੇ ਵੀ ਇੱਥੇ ਸਾਡੇ ਪੰਡਿਤ ਵੀਰ ਹੈ, ਉਹਨਾਂ ਦੇ ਇਹਦੇ ਅਨੁਸਾਰ ਇਹ 2 ਤਰੀਕ ਦਾ ਉਹਨਾਂ ਨੇ ਇਹ ਕੱਢੀ ਹੈ ਹੋਲਿਕਾ ਦਹਨ, ਕਿਉਂਕਿ ਸੋਮਵਾਰ 2 ਮਾਰਚ, ਸੋਮਵਾਰ ਨੂੰ ਹੋਲਿਕਾ ਦਹਨ, ਹੋਲਿਕਾ ਉਤਸਵ ਮਨਾਇਆ ਜਾਏਗਾ, ਜਿਹਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਕੋਟਕਪੂਰੇ ਜਿੰਨੀਆਂ ਵੀ ਔਰਤਾਂ ਹੈ, ਜਿਹੜੀ ਉਹਨਾਂ ਨੂੰ ਹੋਲਿਕਾ ਨੂੰ ਪੂਜਦੇ ਆ, ਉਹ ਪੂਜਣਗੇ। ਉਹਦੇ ਬਾਅਦ ਰਾਤ ਨੂੰ ਹੋਲਿਕਾ ਦਹਨ ਹੋਣਾ ਹੈ। ਉਹਦੇ ਨਾਲ ਨਾਲ ਕੀਰਤਨ ਵੀ ਚੱਲੇਗਾ। ਕੀਰਤਨ ਜਿਹੜਾ ਹੈ ਕੋਟਕਪੂਰੇ ਦਾ ਸਮੂਹ ਸ਼ਾਮ ਪਰਿਵਾਰ ਉਹਦੇ ਵੱਲੋਂ ਹੋਏਗਾ ਤੇ ਦੂਸਰਾ ਨਾਲ ਪ੍ਰਸ਼ਾਦ ਵੀ ਹੈ, ਤੇ ਉਹ ਵੀ ਤੁਸੀਂ ਉਸ 2 ਤਰੀਕ ਨੂੰ ਜ਼ਰੂਰ ਆਓ ਤੇ ਉਹਦਾ ਆਨੰਦ ਮਾਣੋ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਜੈ ਬਾਲਾ ਜੀ ਮਹਾਰਾਜ ਕੀ ਜੈ। ਮੇਰੇ 4 ਦਿਨ ਪਹਿਲਾਂ ਮੇਰੇ ਜਵਾਈ ਸਾਹਿਬ ਦਾ ਇਹ ਹੁਕਮ ਹੀ ਹੋਇਆ, ਬਾਲਾ ਜੀ ਦੀ ਕਿਰਪਾ ਹੀ ਹੋਈ। ਉਹ ਮੈਨੂੰ ਕਹਿਣ ਲੱਗੇ, "ਪਾਪਾ, ਕੁਝ ਮੇਰਾ ਦਿਲ ਹੈਗਾ, ਕੁਝ ਭੰਡਾਰਾ ਜਿਹਾ ਕੁਝ ਕਰਵਾ ਦਿਓ।" ਤੇ ਮੈਂ ਨੈਕਸਟ ਡੇ ਅਗਲੇ ਆ ਕੇ ਦੀਪਕ ਜੀ ਨੂੰ ਮਿਲਿਆ, ਮੈਂ ਕਿਹਾ, ਕਹਿੰਦੇ ਜੀ ਆਹ ਮੰਗਲਵਾਰ ਹੀ ਖਾਲੀ ਹੈ, ਅੱਗੇ ਤਾਂ ਬੁੱਕ ਹੈ ਜੀ। ਮੈਂ ਉਹਨਾਂ ਨੂੰ ਕਿਹਾ, ਕਿਹਾ ਪਾਪਾ ਕਰਵਾ ਦਿਓ ਜੀ ਬਸ ਤੁਸੀਂ, ਸਾਡੀ ਬੜੀ ਇੱਛਾ ਹੈ, ਕਿਉਂਕਿ ਉਹ ਆਪ ਬਾਲਾ ਜੀ ਦੇ ਬੜੇ ਭਗਤ ਹੈ ਜੀ ਮੇਰੇ ਜਵਾਈ ਸਾਹਿਬ। ਮੇਰੀ ਬੇਟੀ ਦੀ ਵੀ ਇੱਛਾ ਸੀ ਕਿ ਪਾਪਾ ਇੱਥੇ ਅਸੀਂ ਤਾਂ ਆ ਨਹੀਂ ਸਕਦੇ ਤੇ ਸਾਡੇ ਵੱਲੋਂ ਭੋਗ ਲਗਵਾਓ ਤੁਸੀਂ। ਤੇ ਉਹਨਾਂ ਦੀ ਐਵੇਂ ਹੀ ਪਰਮਾਤਮਾ ਉਹਨਾਂ ਤੇ ਕਿਰਪਾ ਬਣਾਈ ਰੱਖੇ, ਮੇਰੇ ਦੋਹਤੇ ਤੇ ਮੇਰੀ ਧੀ ਜਵਾਈ ਤੇ ਜੀ। ਬੱਚੇ ਬਹੁਤ ਆਨੰਦ ਲੈ ਰਹੇ ਸੀਗੇ, ਦੇਖ ਰਹੇ ਸੀਗੇ, ਪਰ ਮੈਨੂੰ ਵੀ ਬਹੁਤ ਜ਼ਿਆਦਾ ਆਨੰਦ ਆਇਆ ਇੱਥੇ ਦੇਖ ਕੇ ਜੀ, ਕਿਉਂਕਿ ਮੈਂ ਅੱਗੇ ਤਾਂ ਬਹੁਤ ਵਾਰੀ ਦੇਖਿਆ, ਪਰ ਅੱਜ ਸੇਵਾ ਜਿਹੜੀ ਦੇਖ ਕੇ ਜੀ ਬਹੁਤ ਆਨੰਦ ਆਇਆ। ਤੇ ਮੈਂ ਬੇਟੇ ਨੂੰ ਵੀ ਆਪਦੇ ਨੂੰ ਇਹ ਕਿਹਾ ਕਿ ਬੇਟਾ ਹੁਣ ਆਪਦੀ ਇੱਕ ਡਿਊਟੀ ਸਮਝ ਕੇ ਨਹੀਂ, ਕੁਛ ਨਾ ਕੁਛ ਇੱਥੇ ਆਪਾਂ ਕੁਛ ਕਰਿਆ ਕਰੀਏ। ਬਸ ਇਹੀ ਹੈ, ਬਾਲਾ ਜੀ ਕਿਰਪਾ ਬਣਾਈ ਰੱਖਣ ਜੀ ਆਪਦੀ।
ਜੀ, ਜਿਹੜੇ ਤੁਹਾਡੇ ਵੱਲੋਂ ਅੱਜ ਜਰਸੀਆਂ ਵੰਡੀਆਂ ਗਈਆਂ, ਉਹਦੇ ਬਾਰੇ ਦੋ ਸ਼ਬਦ ਕਹੋ।
ਸਾਡੇ ਕੋਲ ਇਹ ਸਰਦੀਆਂ ਦੇ ਜਰਸੀਆਂ ਰੱਖੀਆਂ ਹੋਈਆਂ ਸੀ ਲੋੜਵੰਦ ਲੋਕਾਂ ਨੂੰ। ਅੱਜ ਅਸੀਂ ਬਾਲਾ ਜੀ ਸੇਵਾ ਸੁਸਾਇਟੀ ਦੇ ਨਾਲ ਰਲ ਕੇ ਅੱਜ ਲੋੜਵੰਦ ਲੋਕਾਂ ਨੂੰ ਅਸੀਂ ਜਰਸੀਆਂ ਵੰਡੀਆਂ ਤੇ ਸਮੇਂ-ਸਮੇਂ ਤੇ ਅਸੀਂ ਇਹ ਸੇਵਾ ਨਿਭਾਉਂਦੇ ਰਵਾਂਗੇ। ਬਾਲਾ ਜੀ ਮਹਾਰਾਜ ਦਾ ਆਹੀ ਆਸ਼ੀਰਵਾਦ ਬਣਿਆ ਰਹੇ ਤਾਂ ਜੋ ਅਸੀਂ ਲੋਕਾਂ ਦੀ ਸੇਵਾ ਕਰਦੇ ਰਹੀਏ।